ਮੋਗਾ 'ਚ ਸ਼ਹਿਰੀ ਯੂਥ ਅਕਾਲੀ ਦਲ ਨੇ ਨਸ਼ਿਆਂ ਦੇ ਖਿਲਾਫ ਇੱਕ ਸਾਈਕਲ ਰੈਲੀ ਕੱਢੀ, ਜਿਸ ਨੂੰ ਜ਼ਿਲ੍ਹਾ ਮੁਖੀ ਹਰਜੀਤ ਸਿੰਘ ਪੰਨੂ ਨੇ ਆਪ ਵੀ ਸਾਈਕਲ ਚਲਾ ਕੇ ਇਸ ਜਾਗਰੂਕਤਾ ਰੈਲੀ 'ਚ ਸ਼ਮੂਲੀਅਤ ਕੀਤੀ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ 'ਚ ਬਦਨਾਮ ਕੀਤਾ ਜਾ ਰਿਹਾ ਹੈ, ਬਲਕਿ ਪੰਜਾਬ 'ਚ ਨਸ਼ਾ ਨਾਮਾਤਰ ਹੈ।
ਜਿਹੜਾ ਦੇਸ਼ ਨੂੰ ਨਸ਼ਿਆਂ ਸੰਬੰਧੀ ਬਦਨਾਮ ਕੀਤਾ ਜਾ ਰਿਹਾ, ਜਦੋਂ ਕਿ ਨਸ਼ੇ ਹੈ ਨਹੀਂ ਓਨੇ, ਵਰਲਡ ਲੈਵਲ ਤੇ ਬਹੁਤ ਜ਼ਿਆਦਾ ਨੇ ਔਰ ਪੰਜਾਬ ਨੂੰ ਇਹਦੇ 'ਚ ਸਿਰਫ ਬਦਨਾਮ ਕੀਤਾ ਜਾ ਰਿਹਾ। ਔਰ ਉਸ ਸੰਬੰਧੀ ਲੋਕਾਂ ਦੇ ਵਿੱਚ ਜਾਗਰੂਕਤਾ ਪੈਦਾ ਕਰਨ ਲਈ, ਇਹ ਦੱਸਣ ਲਈ ਵੀ ਇੱਥੇ ਪੰਜਾਬ ਵਿੱਚ ਕੋਈ ਨਸ਼ਿਆਂ ਦੀ ਪ੍ਰੋਬਲਮ ਨਹੀਂ ਹੈ, ਐਂਟੀ ਡਰੱਗਸ ਡੇ ਜਿਹੜਾ ਆ ਉਹ ਮਨਾਇਆ ਜਾ ਰਿਹਾ, ਜਿਸ ਸੰਬੰਧੀ ਅਸੀਂ ਅੱਜ ਇੱਥੇ ਰੈਲੀ ਦਾ ਆਯੋਜਨ ਕੀਤਾ ਤੇ ਲੋਕਾਂ ਨੂੰ ਇਸ ਸੰਬੰਧੀ ਜਾਣੂ ਵੀ ਕਰਾਵਾਂਗੇ ਵੀ ਇੱਥੇ ਕੋਈ ਨਸ਼ਾ ਨਹੀਂ ਤੇ ਜੇ ਕੋਈ ਇੱਕ ਅੱਧਾ ਪਰਸੈਂਟ ਹੈ ਤਾਂ ਉਹਨਾਂ ਨੂੰ ਇਸ ਸੰਬੰਧੀ ਜਾਗਰੂਕ ਕਰਕੇ ਛੱਡਣ ਲਈ ਵੀ ਉਹਨਾਂ ਨੂੰ ਪ੍ਰੇਰਿਤ ਕਰਾਂਗੇ।
ਇਸ ਦੇ ਨਾਲ ਹੀ ਰੈਲੀ ਦੇ ਪ੍ਰਬੰਧਕ ਨਵਦੀਪ ਸਿੰਘ ਸੰਘਾ ਨੇ ਕਿਹਾ ਕਿ ਨੌਜਵਾਨ ਪੀੜ੍ਹੀ ਨੂੰ ਚੰਗੇ ਕੰਮਾਂ ਵੱਲ ਪ੍ਰੇਰਿਤ ਕਰਨ ਦੇ ਲਈ ਇਹ ਰੈਲੀ ਕੱਢੀ ਗਈ ਹੈ।
ਜਿਹੜਾ ਕਿ ਪੰਜਾਬ ਦਾ ਵੀ ਪੰਜਾਬ ਦੀ ਜਵਾਨੀ ਹੈ ਜਿਹੜੀ ਨਸ਼ੇ ਦੇ ਵਿੱਚ ਗਰਕ ਗਈ ਹੈ, ਇਸ ਤਰ੍ਹਾਂ ਦਾ ਜਿਹੜਾ ਭੰਡੀ ਪ੍ਰਚਾਰ ਹੋ ਰਿਹਾ, ਉਹਨੂੰ ਮੂੰਹ ਤੋੜਵਾਂ ਜਵਾਬ ਦੇਣ ਦੇ ਲਈ ਇਹ ਰੈਲੀ ਕੱਢੀ ਜਾ ਰਹੀ ਹੈ। ਅੱਜ ਰੈਲੀ ਕੱਢਣ ਦੇ ਲਈ ਪਰਸੋਂ ਹੀ ਪ੍ਰੋਗਰਾਮ ਉਲੀਕਿਆ ਗਿਆ ਸੀ ਤੇ ਮੈਨੂੰ ਉਮੀਦ ਨਹੀਂ ਸੀਗੀ ਬਈ ਇੰਨੀ ਤਾਦਾਦ ਦੇ ਵਿੱਚ ਨੌਜਵਾਨ ਵਰਗ ਇਹਦੇ ਵਿੱਚ ਹਿੱਸਾ ਲਊਗਾ। ਤਕਰੀਬਨ ਤਕਰੀਬਨ ਸਾਈਕਲਾਂ ਦੇ ਉੱਪਰ ਅੱਜ ਬਹੁਤਾ ਨਹੀਂ ਤਾਂ ਘੱਟੋ ਘੱਟ ਤਿੰਨ ਚਾਰ ਸੌ ਨੌਜਵਾਨ ਵਰਗ ਸਾਡੇ ਨਾਲ ਇਸ ਰੈਲੀ ਦੇ ਵਿੱਚ ਭਾਗ ਲਿਆ।
ਦੱਸਣਯੋਗ ਹੈ ਕਿ ਇਹ ਰੈਲੀ ਮੋਗਾ ਦੇ ਮੁੱਖ ਬਾਜ਼ਾਰ, ਰੇਲਵੇ ਰੋਡ, ਚੈਂਬਰ ਰੋਡ ਤੋਂ ਹੁੰਦੀ ਹੋਈ ਨੇਚਰ ਪਾਰਕ ਜਾ ਕੇ ਸਮਾਪਤ ਹੋਈ। ਮੋਗਾ ਤੋਂ ਵਿਪਨ ਓਂਕਾਰਾ, Jagbani ਟੀਵੀ।